ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਮੇਰੇ ਪੰਜਾਬੀ ਲਾਇਬ੍ਰੇਰੀ ਚੈਨਲ ਤੇ ਸਵਾਗਤ ਕੀਤਾ ਜਾਂਦਾ ਹੈ। ਅੱਜ ਮੈਂ ਤੁਹਾਡੇ ਨਾਲ ਪੰਜਾਬ ਦੀਆਂ ਲੋਕ ਖੇਡਾਂ ਵਿੱਚੋਂ ਇੱਕ ਖੇਡ ਊਚ ਨੀਚ ਬਾਰੇ ਜਾਣਕਾਰੀ ਸਾਂਝੀ ਕਰਨ ਜਾ ਰਹੀ ਹਾਂ। ਸੂਣ ਸਹਾਈ ਦੀ ਇਹ ਖੇਡ ਬੱਚੇ ਬੜੇ ਚਾਅ ਨਾਲ ਖੇਡਦੇ ਹਨ। ਖੇਡ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਬੱਚੇ ਆਪਸ ਵਿੱਚ ਪੁੱਛਦੇ ਹਨ। ਜਿਸ ਬੱਚੇ ਦੀ ਦਾਈ ਜਾਂ ਵਾਰੀ ਆਉਂਦੀ ਹੈ, ਉਸ ਨੂੰ ਇੱਕ ਨਿਸ਼ਚਿਤ ਥਾਂ 'ਤੇ ਖੜ੍ਹਾ ਕਰਕੇ ਬਾਕੀ ਬੱਚੇ ਕੁਝ ਦੂਰੀ 'ਤੇ ਜਾ ਕੇ ਖੜ੍ਹ ਜਾਂਦੇ ਹਨ ਅਤੇ ਦਾਈ ਦੇਣ ਵਾਲੇ ਨੂੰ ਪੁੱਛਦੇ ਹਨ, ਊਚ ਮੰਗੀ ਕਿ ਨੀਚ? ਦਾਈ ਦੇਣ ਵਾਲਾ ਬੱਚਾ ਜੇਕਰ ਨੀਚ ਕਹੇ ਤਾਂ ਦੂਜੇ ਸਾਰੇ ਬੱਚੇ ਉੱਚੀਆਂ ਥਾਵਾਂ 'ਤੇ ਜਾ ਕੇ ਖੜ੍ਹ ਜਾਂਦੇ ਹਨ। ਉਹ ਉਸ ਨੂੰ ਝਕਾਨੀ ਦੇ ਕੇ ਨੀਵੀਂ ਥਾਂ ਵੱਲ ਦੌੜਦੇ ਹਨ। ਦਾਈ ਵਾਲਾ ਬੱਚਾ ਉਹਨਾਂ ਨੂੰ ਛੂਹਣ ਦੀ ਕੋਸ਼ਿਸ਼ ਕਰਦਾ ਹੈ। ਜਿਸ ਬੱਚੇ ਨੂੰ ਉਹ ਛੂਹ ਲਵੇ ਤਾਂ ਉਸ ਦੀ ਦਾਈ ਜਾਂ ਵਾਰੀ ਆ ਜਾਂਦੀ ਹੈ। ਮੈਂ ਆਸ ਕਰਦੀ ਹਾਂ ਤੁਹਾਨੂੰ ਮੇਰੀ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਧੰਨਵਾਦ।